ਸੰਧੂ ਸਾਹਿਬ, ਟਾਈਮ ਹੋ ਗਿਆ,
ਯਾਰ ਮੈਂ ਪਵਨ ਇੱਕ ਵਾਰੀ ਕਹਦਾ ਮੈਂ ਨਹੀਂ ਪੀਣੀ ਯਾਰ, ਨਾ ਮੈਂ ਮੇਰਾ ਤਾਂ
ਉਹ ਟਾਈਮ ਹੋਇਆ ਪਿਆ, ਸ਼ਾਮਾਂ ਪੈ ਗਈਆਂ ਨੇ।
ਉਹ ਮੇਰਾ ਝਾਕਣ ਨੂੰ ਜੀ ਨਹੀਂ ਕਰਦਾ ਯਾਰ, ਮੈਂ ਪੀਣੀ ਨਹੀਂ ਯਾਰ, ਨਾ ਮੈਂ ਨਹੀਂ ਪੀਣੀ। ਮੈਂ ਮੈਂ ਵੇਖਣ ਨੂੰ ਦੂਰ ਮੁਸ਼ਕ ਆਈ ਜਾਂਦੀ, ਤੂੰ ਦੂਰ ਲੈ ਜਾ।
ਐਡੀ ਕਿਹੜੀ ਗੱਲ ਹੋ ਗਈ, ਤੁਸੀਂ ਇੱਕ ਮਾੜਾ ਜਿਹਾ
ਉਹ ਨਾ ਨਾ ਮੈਂ ਨਹੀਂ, ਨਾ ਨਾ ਮੈਂ ਪੀਣੀ ਨਹੀਂ, ਨਾ ਨਾ।
ਦੇਖਦੇ ਹੋ ਨਾ ਦੋਸਤੋ।
ਮੇਰੇ ਤਾਂ ਦੋਸਤੋ ਸਾਰੇ ਕੀੜੇ ਮਰ ਚੁੱਕੇ ਆ, ਪਤਾ ਨਹੀਂ ਕੀ ਖਵਾਇਆ ਮੈਨੂੰ, ਮੇਰੇ ਤਾਂ ਜਮਾਂ ਵੇਖਣ ਨੂੰ ਦਾਰੂ ਵੱਲ ਝਾਕਣ ਨੂੰ ਜੀ ਨਹੀਂ ਕਰਦਾ।
ਹਾਂ
ਓ ਹੋ ਹੋ ਹੋ।
ਹਾਂਜੀ, ਜੇ ਤੁਸੀਂ ਵੀ ਪਰੇਸ਼ਾਨ ਹੋ ਤੇ ਇਹ ਕੰਮ ਕਰਨਾ ਚਾਹੁੰਦੇ ਹੋ, ਦਾਰੂ ਵਾਲੇ ਕੀੜੇ ਮਾਰਨਾ ਚਾਹੁੰਦੇ ਹੋ, ਤੇ ਉਹਦੇ ਲਈ ਪੂਰੀ ਵੀਡੀਓ ਦੇਖੋ ਦੋਸਤੋ।
ਛੇਤੀ ਦੱਸ ਦਈਏ ਪਵਨ, ਦੋਸਤਾਂ ਮਿੱਤਰਾਂ ਦਾ ਵੀ ਭਲਾ ਹੋ ਜੇ ਜਿੰਨਾ ਘਰੇ ਰੋਜ਼ ਦਾ ਕਲੇਸ਼ ਪੈਂਦਾ ਇਹਦੇ ਕਰਕੇ।
ਹਾਂਜੀ, ਆ ਜਾਓ। ਇਸ ਗੋਲੀ ਨੇ ਸੰਧੂ ਦੇ ਤਾਂ ਦਾਰੂ ਵਾਲੇ ਕੀੜੇ ਮਾਰਤੇ ਆ ਦੋਸਤੋ। ਜੇ ਤੁਸੀਂ ਵੀ ਮਾਰਨਾ ਚਾਹੁੰਦੇ ਹੋ ਨਾ, ਉਹਦੇ ਲਈ ਪੂਰੀ ਵੀਡੀਓ ਦੇਖੋ। ਰਾਜਸਥਾਨ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਮਤਲਬ ਕਿ ਇੱਕ ਗੋਲੀ ਦਿੱਤੀ ਜਾਂਦੀ ਆ, ਜਿਹਦੇ ਨਾਲ ਕਿ ਤੁਸੀਂ ਦਾਰੂ ਵੀ ਛੱਡ ਸਕਦੇ ਹੋ ਤੇ ਹੋਰ ਵੀ ਜਿਹੜੀਆਂ ਚੀਜ਼ਾਂ ਛੱਡ ਸਕਦੇ ਹੋ।
ਤੇ ਦੋਸਤੋ ਉਹ ਗੋਲੀ ਇੰਨੀ ਕੰਮ ਕੰਮ ਕਰਦੀ ਹੈ, ਜੇ ਤੁਸੀਂ ਦੋ ਚਾਰ ਦਿਨ ਖਾ ਲਓਗੇ ਤਾਂ ਦਾਰੂ ਵਾਲੇ ਤੁਹਾਡੇ ਸਾਰੇ ਕੀੜੇ ਮਰ ਜਾਣਗੇ, ਜਿਵੇਂ ਕਿ ਮੇਰੇ ਮਰ ਚੁੱਕੇ ਆਲਰੇਡੀ।
ਹਾਂਜੀ
ਤੇ
ਹਾਂ, ਗੋਲੀ ਕਿਵੇਂ ਬਣਨੀ ਹੈ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਜੀ। ਹਾਂਜੀ, ਸਭ ਤੋਂ ਪਹਿਲਾਂ ਨੇ ਜੀ ਸੁਖਬੀਰ ਸਿੰਘ ਸੋਹੀ, ਇਹ ਨੇ ਜੀ ਮਲੇਰਕੋਟਲਾ ਤੋਂ। ਉਸ ਤੋਂ ਬਾਅਦ ਨੇ ਵੀਨਾ ਗਾਬਾ ਤਲਵੰਡੀ ਭਾਈ ਤੋਂ, ਫਿਰ ਨੇ ਜੀ ਪ੍ਰੀਤੀ ਕਪੂਰ ਪਾਣੀਪਤ ਤੋਂ, ਰਣਦੀਪ ਸਿੰਘ ਆਸਟ੍ਰੇਲੀਆ ਸਿਡਨੀ ਤੋਂ।
ਸੋ ਦੋਸਤੋ ਅਗਲੀ ਵੀਡੀਓ ਤੁਹਾਡੇ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਦੋਸਤੋ ਜਿਹੜੇ ਦਾਰੂ ਵਾਲੇ ਕੀੜੇ ਆ, ਉਹਨਾਂ ਦਾ ਮਤਲਬ ਇਹ ਹੁੰਦਾ ਵੀ ਜਦੋਂ ਤੁਹਾਡਾ ਲੀਵਰ ਮਤਲਬ ਕਿ ਕਮਜ਼ੋਰ ਹੋਣ ਲੱਗ ਜਾਂਦਾ, ਤਾਂ ਸ਼ਾਮ ਨੂੰ ਉਹਦੇ ਵਿੱਚ ਕੀੜੇ ਮਤਲਬ ਕਿ ਇੰਨੇ ਜ਼ਿਆਦਾ ਮਤਲਬ ਕਿ ਵੱਧ ਜਾਂਦੇ ਆ ਵੀ ਉਹ ਸ਼ਾਮ ਨੂੰ ਤੁਹਾਨੂੰ ਦਾਰੂ ਪੀ ਕੇ ਹੀ ਉਹਨਾਂ ਨੂੰ ਸ਼ਾਂਤ ਕਰਨਾ ਪੈਂਦਾ।
ਹਾਂਜੀ ਹਾਂਜੀ
ਤੇ ਉਹ ਕੀੜੇ ਮਾਰਨੇ ਕਿਵੇਂ ਆ, ਉਹਦੇ ਲਈ ਕੀ ਕੀ ਚੀਜ਼ਾਂ ਜ਼ਰੂਰੀ ਹੈ, ਆਓ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਆਪਾਂ ਚੀਜ਼ ਇਹਦੇ ਵਿੱਚ ਲਈ ਆ ਜੀ ਕੁਟਕੀ।
ਕੁਟਕੀ, ਹਾਂਜੀ
ਹਾਂਜੀ, ਇਹ ਤੁਹਾਨੂੰ ਆਮ ਹੀ ਪੰਸਾਰੀਆਂ ਦੇ ਮਿਲ ਜੂਗੀ।
ਦੋਸਤੋ ਜਿਹੜੀ ਅਸੀਂ ਚੀਜ਼ ਦੱਸ ਰਹੇ ਹਾਂ, ਤੁਸੀਂ ਗੂਗਲ ਤੇ ਇਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਮਤਲਬ ਕਿ ਇਹਦੀ ਲੈ ਸਕਦੇ ਹੋ। ਇਹ
ਹਾਂਜੀ, ਆਪਾਂ ਕੁਟਕੀ ਲਈ ਆ ਤੇ ਇਹਦੇ ਵਿੱਚ ਆਪਾਂ ਜੀ ਲਈਆਂ ਹੈਗੀਆਂ ਪੰਜ ਛੇ ਜਿਹੜੀਆਂ ਵੱਡੀਆਂ ਇਲਾਇਚੀਆਂ, ਠੀਕ ਹੈ ਜੀ।
ਵੱਡੀਆਂ ਇਲਾਚੀ, ਹਾਂਜੀ ਠੀਕ।
ਤੇ ਇੱਧਰ ਆਪਾਂ ਦੋਸਤੋ ਲਈ ਆ ਸੁੰਡ,
ਸੁੰਡ ਦੇ ਵਿੱਚ ਦੋਸਤੋ ਸਲਫਰ ਬਹੁਤ ਹੁੰਦੀ ਹੈ, ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ। ਤੇ ਸਲਫਰ ਦਾ ਵੀ ਤੁਸੀਂ ਗੂਗਲ ਸਰਚ ਕਰਕੇ ਦੇਖ ਸਕਦੇ ਹੋ ਵੀ ਸਲਫਰ ਵੀ ਮਤਲਬ ਕਿ ਤੁਹਾਡੀ ਜਿਹੜੀ ਇਹ ਗੰਦੀਆਂ ਆਦਤਾਂ ਹੁੰਦੀਆਂ ਸਾਰੀਆਂ ਛੁਡਾਉਣ ਦੇ ਵਿੱਚ ਬਹੁਤ ਹੀ ਮਦਦ ਕਰ।
ਬਹੁਤ ਸਹਾਇਤਾ ਕਰਦੀ।
ਹਾਂ
ਹਾਂਜੀ ਜੀ, ਇਹ ਗੋਲੀ ਬਣੂਗੀ ਜੀ, ਮੈਂ ਤੁਹਾਨੂੰ ਦੱਸਦਾ। ਪਹਿਲਾਂ ਤੁਸੀਂ ਕੀ ਕਰਨਾ ਹੈ, ਵਧੀਆ ਮਿਕਸੀ ਵਾਲਾ ਸਾਫ਼ ਜੱਗ ਲੈ ਲੈਣਾ, ਬਿਲਕੁਲ ਸੁੱਕਾ ਹੋਵੇ, ਗਿੱਲਾ ਨਾ ਹੋਵੇ।
ਠੀਕ
ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਦੋਸਤੋ ਕੁਟਕੀ।
ਠੀਕ,
ਹਾਂਜੀ, ਕੁਟਕੀ ਦੋਸਤੋ ਖਾਣ ਦੇ ਵਿੱਚ ਤਾਂ ਹੁੰਦੀ ਹੈ ਥੋੜੀ ਜਿਹੀ ਕੌੜੀ।
ਬਿਲਕੁਲ ਕੌੜੀ, ਪਰ ਉਹਦੇ ਨਾਲੋਂ ਨਹੀਂ ਕੌੜੀ ਹੁੰਦੀ।
ਹਾਂਜੀ
ਜਿਹੜੇ ਲੋਕ ਉਹ ਚੀਜ਼ਾਂ ਪੀ ਲੈਂਦੇ ਖਾ ਲੈਂਦੇ ਉਹਦੇ ਨਾਲ ਤਾਂ ਬਹੁਤ ਵਧੀਆ।
ਹਾਂਜੀ, ਤੇ ਹੁਣ ਆਪਾਂ ਇਲਾਇਚੀਆਂ ਵੀ ਇਹਦੇ ਵਿੱਚ ਪਾ ਲੈਂਦੇ ਹਾਂ, ਵੱਡੀਆਂ ਇਲਾਇਚੀਆਂ।
ਠੀਕ।
ਹਾਂਜੀ, ਤੇ ਇੱਕ ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਸੌਂਫ ਦਾ।
ਤੇ ਆਪਦੇ ਰਿਸ਼ਤੇਦਾਰਾਂ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਿਓ ਜਿਹੜੇ ਮਤਲਬ ਕਿ ਕਿਸੇ ਚੀਜ਼ ਦੇ ਆਦੀ ਹੋ ਚੁੱਕੀ ਹੈ ਤੇ ਉਹਨੂੰ ਛੱਡਣਾ ਚਾਹੁੰਦੇ ਆ।
ਹਾਂ, ਤੇ ਜੇ ਤੁਸੀਂ ਮਤਲਬ ਕਿ ਕੋਈ ਜਗ੍ਹਾ ਵੀ ਪੁੱਛਣੀ ਚਾਹੁੰਦੇ ਹੋਵੋਗੇ ਨਾ, ਤੇ ਸਾਨੂੰ ਤੁਸੀਂ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਦਿਓ, ਤੇ ਅਸੀਂ ਤੁਹਾਨੂੰ ਜਗ੍ਹਾ ਦਾ ਨਾਮ ਹੀ ਦੱਸ ਦਾਂਗੇ।
ਹਾਂ ਅਸੀਂ ਅਸੀਂ ਤੁਹਾਨੂੰ ਜਗ੍ਹਾ ਵੀ ਦੱਸ ਜਗ੍ਹਾ ਦਾ ਨਾਮ ਹੀ ਦੱਸ ਦਾਂਗੇ। ਬਿਲਕੁਲ ਜੀ, ਹਾਂਜੀ।
ਠੀਕ ਹੈ ਜੀ, ਇੱਕ ਚਮਚਾ ਆਪਾਂ ਪਾਤਾ ਇਹਦੇ ਵਿੱਚ ਅਜਵਾਇਣ ਦਾ ਤੇ ਇੱਕ ਹੀ ਆਪਾਂ ਪਾਇਆ ਸੌਂਫ ਦਾ। ਦੋਸਤੋ, ਇਹ ਆਪਾਂ ਤਾਂ ਪਾ ਰਹੇ ਹਾਂ ਕਿਉਂਕਿ ਥੋੜੀ ਜਿਹੀ ਕੌੜੀਆਂ ਹੋਣ ਕਰਕੇ ਤੁਹਾਨੂੰ ਖਾਣ ਦੇ ਵਿੱਚ ਦਿੱਕਤ ਨਹੀਂ ਆਊਗੀ।
ਦਿੱਕਤ ਨਹੀਂ ਆਊਗੀ, ਹਾਂਜੀ।
ਹਾਂਜੀ, ਤੇ ਤੁਹਾਨੂੰ ਵੀ ਟੇਸਟ ਵੀ ਵਧੀਆ ਲੱਗੂਗਾ ਤੇ ਤੁਹਾਨੂੰ ਅਸਰ ਵੀ ਵਧੀਆ ਹੋ ਜਾਊਗਾ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਪੀਸ ਲੈਨੇ ਆ।
ਤੇ ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਥੋੜਾ ਜਿਹਾ ਜਿਹੜਾ ਕਿ ਘਿਓ ਲਿਆ, ਦੇਸੀ ਘਿਓ।
ਹਾਂ ਹਾਂ
ਹਾਂਜੀ, ਇਹਨੂੰ ਆਪਾਂ ਗਰਮ ਕਰ ਲੈਨੇ ਆ, ਇੱਕ ਚਮਚ ਬਹੁਤ ਆ।
ਬਿਲਕੁਲ
ਠੀਕ ਹੈ ਜੀ। ਗੱਲ ਇਹ ਆ ਕਿ ਤੁਹਾਨੂੰ ਇਸ ਤਰ੍ਹਾਂ ਖਾਣੀਆਂ ਸੌਖੀਆਂ ਹੋ ਜਾਣਗੀਆਂ, ਬਾਕੀ ਕੜੱਤਣ ਮਾਰ ਜੂਗੀ।
ਬਿਲਕੁਲ, ਹਾਂ, ਥੋੜੀ ਜਿਹੀ ਕੜੱਤਣ ਮਰ ਜੂਗੀ ਉਹਦੀ ਤੇ ਨਾਲੇ ਗੋਲੀਆਂ ਗੋਲੀਆਂ ਬਣ ਜਾਣਗੀਆਂ ਦੋਸਤੋ।
ਹਾਂਜੀ, ਠੀਕ ਹੈ ਜੀ।
ਠੀਕ ਠੀਕ
ਗੁੜ ਦੇ ਆਪਾਂ ਬਰੀਕ ਪੀਸ ਕਰ ਲੈਨੇ ਆ ਤਾਂ ਜੋ ਸੌਖਾ ਖੁਰਜੇ।
ਠੀਕ
ਹਾਂਜੀ, ਗੁੜ ਆਪਣਾ ਹੋ ਗਿਆ ਮੈਲਟ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਿ ਸੁੰਢ ਦਾ ਪਾ ਦਾਂਗੇ।
ਠੀਕ
ਠੀਕ ਹੈ ਜੀ। ਦੋਸਤੋ, ਉਹਨੂੰ ਕਰਤਾ ਮਿਕਸ ਤੇ ਹੁਣ ਆਪਾਂ ਜਿਹੜਾ ਪਾਊਡਰ ਬਣਾਇਆ ਸੀ ਨਾ, ਸਾਰੀਆਂ ਚੀਜ਼ਾਂ ਪਾ ਕੇ, ਉਹਨੂੰ ਵੀ ਆਪਾਂ ਇਹਦੇ ਗੁੜ 'ਚ ਪਾ ਦਿੰਨੇ ਆ।
ਠੀਕ
ਇਹ ਜਲਦੀ ਜਲਦੀ ਇਹਨਾਂ ਨੂੰ ਮਿਕਸ ਕਰ ਦਾਂਗੇ ਤਾਂ ਜੋ ਆਪਣੇ ਗੁੜ ਦੀ ਜਿਹੜੀ ਪੱਤ ਜੀ ਨਾ ਬਣੇ।
ਠੀਕ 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 ਹਾਂਜੀ।
ਹਾਂਜੀ, ਆਪਾਂ ਸਾਰਾ ਕੁਝ ਮਿਕਸ ਕਰ ਲਿਆ ਵਧੀਆ ਦੋਸਤੋ, ਆ ਤੁਸੀਂ ਦੇਖ ਹੀ ਸਕਦੇ ਹੋ।
ਬਿਲਕੁਲ।
ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਇਹਨਾਂ ਦੀਆਂ ਗੋਲੀਆਂ ਵੱਟ ਕੇ ਰੱਖ ਲਾਂਗੇ, ਹਲਕਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਦਿੰਨੇ ਆ।
ਠੀਕ।
ਤੇ ਦੋਸਤੋ, ਇਹ ਵੀ ਦੱਸ ਦਈਏ ਵੀ ਇਹ ਗੋਲੀ ਆ ਜਿਹੜੀ ਤੁਸੀਂ ਦਿਨ ਦੇ ਵਿੱਚ ਇੱਕ ਵਾਰੀ ਲੈਣੀ ਆ।
ਇਹ ਨਾ ਹੁੰਦਾ ਵਾ ਵੀ ਤੁਸੀਂ ਆਖੋ ਵੀ ਇਕੱਠੇ ਹੀ ਕੀੜੇ ਮਾਰ ਦਈਏ ਵੀ ਇਕੱਠੇ,
ਹਾਂਜੀ, ਵੀ ਅਸੀਂ ਜਲਦੀ ਜਲਦੀ ਦੇ ਵਿੱਚ, ਕਿਉਂਕਿ ਬਹੁਤੀ ਚੀਜ਼ ਖਾਧੀ ਵੀ ਉਹ ਵੀ ਨੁਕਸਾਨ ਕਰ ਜਾਂਦੀ ਆ, ਕੀੜੇ ਮਾਰ ਦਈਏ ਹਨਾ, ਹਾਂ ਵੀ ਇਕੱਠੇ ਮਾਰ ਦਈਏ, ਵੀ ਦੋ ਗੋਲੀਆਂ ਖਾ ਲਈਏ।
ਹਾਂ, ਕਿਉਂਕਿ ਕਿ ਸਾਰੇ ਇਕੱਠੇ ਕੀੜੇ ਮਾਰ ਲਈਏ।
ਵੀ ਇਹ ਜਿਹੜੀ ਕੁਟਕੀ ਹੁੰਦੀ ਆ, ਇਹ ਬਿਲਕੁਲ ਥੋੜੀ ਜਿਹੀ ਲੈਣੀ ਹੁੰਦੀ ਹੈ।
ਇਹ ਮਤਲਬ ਕਿ ਡਾਕਟਰ ਕਹਿੰਦੇ ਜਦੋਂ ਤੁਸੀਂ ਇਹਦਾ ਪਾਊਡਰ ਖਾਣਾ ਤਾਂ ਚਮਚੇ ਦਾ ਪੁੱਠਾ ਹਿੱਸਾ ਕਰਕੇ, ਜਿਹੜਾ ਪੁੱਠਾ ਚਮਚਾ ਹੁੰਦਾ ਵੀ ਉਹ ਖਾਣਾ ਤੁਸੀਂ, ਜੇ ਚਮਚੇ ਦਾ ਸਿੱਧਾ ਪਾਸਾ ਕਰਕੇ ਖਾਣਾ ਤਾਂ ਉਹਦਾ ਮਤਲਬ ਕਿ ਚੌਥਾ ਹਿੱਸਾ ਖਾਣਾ ਤੁਸੀਂ, ਚੌਥਾ ਪੰਜਵਾਂ।
ਹਾਂਜੀ, ਬਿਲਕੁਲ ਜੀ, ਚੌਥਾ ਪੰਜਵਾਂ ਹਿੱਸਾ ਕਰ ਲਓ।
ਹਾਂਜੀ ਪਵਨ।
ਹਾਂਜੀ ਦੋਸਤੋ, ਤੁਸੀਂ ਵੀ ਇਸ ਤਰ੍ਹਾਂ ਜਿਹੜੀਆਂ ਕਿ ਗੋਲੀਆਂ ਬਣਾ ਲੈਣੀਆਂ ਤੇ ਦਾਰੂ ਵਾਲੇ ਕੀੜਿਆਂ ਨੂੰ ਭਜਾ ਹੀ ਦੇਣਾ, ਉਹਨਾਂ ਨੂੰ ਮਾਰ ਹੀ ਦੇਣਾ। ਠੀਕ ਹੈ ਜੀ।
ਬਿਲਕੁਲ ਬਿਲਕੁਲ।
ਤੇ ਆਪਾਂ ਤਾਂ ਬਾਕੀ ਦੀਆਂ ਗੋਲੀਆਂ ਰਹਿੰਦੀਆਂ ਜਿਹੜੀਆਂ ਵੱਟ ਕੇ ਰੱਖਦੇ ਆ। ਤੇ ਤੁਸੀਂ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਤੇ ਜੇ ਤੁਹਾਨੂੰ ਕਿਸੇ ਨੂੰ ਲੱਗੇ ਕੋਈ ਵਹਿਮ ਲੱਗੇ, ਕੋਈ ਡਾਊਟ ਲੱਗੇ ਹਨਾ, ਤਾਂ ਤੁਸੀਂ ਇਸ ਬਾਰੇ ਸਰਚ ਵੀ ਕਰ ਸਕਦੇ ਹੋ।
ਗੂਗਲ ਵੀ ਕਰ ਸਕਦੇ ਹੋ।
ਹਾਂਜੀ, ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਦੇ ਵਿੱਚ ਕਮੈਂਟ ਕਰਿਓ, ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਆਪਾਂ ਨਾਮ ਲਵਾਂਗੇ।